ਡਰੋਨ ਡਿੱਗਾ ਭੈਣ ਜੀ ਤੇ ਮੈਂ ਕਿੱਡਾ।
ਇਹ ਉਹ ਜਗ੍ਹਾ ਵਾ ਜਿੱਥੇ ਕਿ ਡਰੋਨ ਡਿੱਗਾ ਵਾ। ਅੰਦਰ ਜਿਹੜੀ ਆ ਵਿਸਫੋਟਕ ਜਿਹੜੀ ਚੀਜ਼ ਡਿੱਗੀ ਹੋਈ ਆ।
ਇਹ ਸਵੇਰੇ 5:30 ਵਜੇ ਨਾ ਇਹ ਇੱਧਰ ਆਰਮੀ ਦਾ ਕੈਂਟ ਆ, ਉਧਰ ਘੁੰਮਦਾ ਸੀ। ਉਧਰੋਂ ਘੁੰਮਦੇ ਕਿ ਜਦੋਂ ਉਧਰੋਂ ਆਰਮੀ ਨੇ ਮਤਲਬ ਅਟੈਕ ਕੀਤਾ ਇੱਥੇ, ਇੱਧਰੋਂ ਘੁੰਮਦਾ ਘੁੰਮਦਾ ਮੁੜ ਕੇ ਸਾਡੀਆਂ ਕੋਠੀਆਂ ਉੱਤੋਂ ਹੋ ਕੇ ਫਿਰ ਇਹ ਪਿੰਡ ਦੇ ਵਿੱਚ ਆ ਗਿਆ।
ਗੱਲਬਾਤ ਕਰਾਂਗੇ ਜਿਨ੍ਹਾਂ ਦੇ ਹਵੇਲੀ ਵਿੱਚ ਡਿੱਗਾ ਵਾ, ਉਹ ਵੀ ਸਰਦਾਰ ਜੀ ਨਾਲ ਨੇ। ਸਰਦਾਰ ਜੀ, ਕੀ ਨਾਂ ਕੀ, ਸਵੇਰੇ ਕਿੰਨੇ ਕੁ ਵਜੇ ਦਾ ਜਿਹੜਾ ਮਾਹੌਲ ਦੇਖਿਆ ਤੁਸੀਂ? ਬਾਰਡਰ ਵਾਲੇ ਪਾਸੋਂ ਕੀ ਦੇਖਿਆ, ਕੋਈ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਰਾ।
ਰਾਤ ਵੀ ਇਹ ਕਰੀਬ 8:30 9 ਵਜੇ ਤੋਂ ਬਾਅਦ ਸ਼ੁਰੂ ਹੋ ਗਿਆ ਕੰਮ ਇਹ, ਤੇ ਦਿਨ ਚੜ੍ਹਦੇ ਤੱਕ ਇਹ ਫਾਇਰਿੰਗ ਹੁੰਦੀ ਰਹੀ ਆ। ਇਹ ਕਰੀਬ 5:30 ਵਜੇ ਅਸੀਂ ਗੁਰਦੁਆਰੇ ਬੈਠੇ ਹਾਂ, ਉਸ ਟਾਈਮ ਇੱਧਰੋਂ ਆਇਆ, ਇਹਦੇ ਮਗਰ ਅੱਗ ਬੜੀ ਵਗਣ ਡਈ ਸੀ। ਤੇ ਇੱਕਦਮ ਉੱਥੋਂ ਆਣ ਕੇ ਤੇ ਇੱਥੇ ਡਿੱਗ ਪਿਆ ਆਣ ਕੇ।
ਹੋ ਸਕਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਜੇ ਮਤਲਬ ਚੱਲ ਜਾਂਦਾ ਤੇ, ਪਰ ਆਰਮੀ ਨੇ ਬਹੁਤ ਵੱਡੀ ਇਹ ਮਤਲਬ ਕੀਤੀ, ਕਾਮਯਾਬੀ ਕੀਤੀ ਆ, ਰਿਸਕ ਲਿਆ ਜਿਹੜਾ ਇਹਨਾਂ ਨੇ ਉਧਰੋਂ ਮਤਲਬ ਗੰਨਾਂ ਦੇ ਏਅਰ ਗੰਨਾਂ ਨਾਲ ਤੋੜ ਕੇ ਘੁਮਾ ਕੇ ਇੱਧਰ ਨੂੰ ਮੂੰਹ ਮੋੜਤਾ ਇਹਦਾ।
ਸਵੇਰ ਦੇ ਵੀ 5:30 ਵਜੇ ਜਿਹੜੇ ਤੜਕੇ ਦਿਨ ਚੜ੍ਹਦਾ ਤੇ ਉਸੇ ਵੇਲੇ ਜਿਹੜੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਪੰਜਾਬ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖੋ ਜੀ, ਇੱਕ ਪੰਜਾਬ ਹੀ ਆ, ਪੰਜਾਬੀ ਆ ਜਿਹੜਾ ਅੜਦਾ। ਉਹ ਤੇ ਆਂਹਦੇ ਤੁਸੀਂ ਪੰਜਾਬੀ ਹੋ ਕੇ ਸਾਈਡ ਤੇ, ਅਸੀਂ ਗੰਗਾ ਤੋਂ ਪਾਰ ਪਹੁੰਚਾਵਾਂਗੇ, ਪਰ ਸਾਡਾ ਤੇ ਇੱਕ 1.25 ਲੱਖ ਨਾਲ ਇੱਕ ਲੜ ਗਿਆ ਤੇ ਇਹ ਕੀ ਚੀਜ਼ ਆ? 65 ਅਸੀਂ ਹੰਢਾਈ, 71 ਅਸੀਂ ਹੰਢਾਈ, 84 ਅਸੀਂ ਹੰਢਾਈ, ਸਾਨੂੰ ਕੋਈ ਡਰ ਨਹੀਂ। ਸਾਡੇ ਬੱਚੇ, ਸਾਡੇ ਮੁੰਡੇ ਸਾਰੇ ਦਲੇਰ ਆ, ਕੋਈ ਇਹੋ ਜਿਹੀ ਸਹਿਮ ਵਾਲਾ ਗੱਲ ਨਹੀਂ ਹੈਗੀ।
ਤੇ ਉਹ ਘਰ ਵਾਲਿਆਂ ਨੇ ਦਵਾ ਦਵ ਚੁਬੱਚਾ ਭਰਿਆ ਸੀ, ਉੱਤੇ ਦਵਾ ਪਾਣੀ ਸੁੱਟਣ ਦੀ ਕੋਸ਼ਿਸ਼ ਕੀਤੀ, ਪੂਰਾ ਵੀ ਬੁਝਾਇਆ ਉਹਨੂੰ, ਨਹੀਂ ਤੇ ਲਾਗੇ ਤੂੜੀ ਮੱਝਾਂ ਸੀ, ਜੇ ਉਹ ਬੰਬ ਚੱਲ ਜਾਂਦੇ ਤੇ ਉਹ ਬਹੁਤ ਤਗੜਾ ਨੁਕਸਾਨ ਹੋਣਾ ਪਿੰਡ ਦਾ।
ਅਸੀਂ ਕੋਠੇ 'ਤੇ ਚੜ੍ਹ ਕੇ ਵੇਖਣ ਡਏ ਤੇ ਜਿਹੜੀਆਂ ਗੋਲੀਆਂ ਨਾ, ਉਹ ਜਗਦੀਆਂ ਐਂ ਜਾਂਦੀਆਂ ਜਿੱਦਾਂ ਬ੍ਰੈਡ ਨਹੀਂ ਜੰਗਦੇ। ਪਰ ਜਦੋਂ ਇਹਨਾਂ ਨੇ ਸ਼ੂਟ ਕੀਤਾ ਨਾ ਆਰਮੀ ਨੇ, ਉਦੋਂ ਇੱਕਦਮ ਮੇਰੀ ਇੰਨੀ ਕੁ ਜ਼ਿਆਦਾ ਆਵਾਜ਼ ਹੋ ਗਈ ਵੀ ਜਿਹੜੇ ਸਾਡੇ ਬੱਚੇ ਸੁੱਤੇ ਨਾ, ਉਹ ਵੀ ਬੁੜਕ ਬੁੜਕ ਕੇ ਉੱਠੇ ਆ। ਜੰਗ ਤੇ ਵੇਖੋ, ਇਨਸਾਨੀ ਜਿਹੜਾ ਹੈਗਾ ਵਾ, ਉਹ ਜ਼ਮੀਨੀ ਤੌਰ ਤੇ ਇਨਸਾਨੀ ਘਾਟਾ ਨੁਕਸਾਨ ਹੈ ਬਹੁਤ ਜ਼ਿਆਦਾ। ਜੰਗ ਨਹੀਂ ਹੋਣੀ ਚਾਹੀਦੀ। ਕੋਈ ਵੀ ਚੀਜ਼ ਆ, ਉਹਦਾ ਬੈਠ ਕੇ ਉਹਦਾ ਹੱਲ ਮੁੱਦਾ ਕੱਢਿਆ ਜਾ ਸਕਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਵਡਾਲਾ ਭਿੱਟੇਵਿੰਡ ਦੀਆਂ, ਜਿੱਥੇ ਕਿ ਰਾਤ ਨੂੰ ਜਿਹੜਾ ਕਿ ਡਰੋਨ ਡਿੱਗਾ ਵਾ। ਤੁਸੀਂ ਇਸ ਵੇਲੇ ਤਸਵੀਰਾਂ ਵੇਖ ਸਕਦੇ ਹੋ। ਤਸਵੀਰਾਂ ਵਿੱਚ ਇਹ ਉਹ ਜਗ੍ਹਾ ਵਾ ਜਿੱਥੇ ਕਿ ਡਰੋਨ ਡਿੱਗਾ ਵਾ ਅਤੇ ਕਾਫੀ ਜਿਹੜਾ ਕਿ ਪੁਲਿਸ ਅਤੇ ਆਰਮੀ ਜਿਹੜੀ ਆ ਵੱਡੀ ਤਾਦਾਦ ਵਿੱਚ ਪਹੁੰਚੀ ਆ। ਤੁਸੀਂ ਦੇਖ ਸਕਦੇ ਹੋ, ਇਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਤੇ ਪਿੰਡ ਵਾਸੀ ਵੀ ਸਾਡੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਕੀ ਮਾਮਲਾ, ਕਿੰਨੇ ਵਜੇ ਜਿਹੜਾ ਡਰੋਨ ਡਿੱਗਾ ਤੇ ਕੀ ਹਾਲਾਤ ਨੇ ਪਿੰਡ ਦੇ। ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜਾ ਪਿੰਡ ਆ ਤੇ ਕਿੰਨੇ ਵਜੇ ਸਵੇਰੇ ਜਿਹੜਾ ਡਰੋਨ ਡਿੱਗਾ ਹੈ?
ਮੇਰਾ ਨਾਮ ਰਜਵੰਤ ਸਿੰਘ ਵਡਾਲਾ ਜੀ, ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦਾ ਜੀ। ਇਹ ਵਡਾਲਾ ਭਿੱਟੇਵੱਢ ਪਿੰਡ ਹੈ ਜੀ ਸਾਡਾ ਆਪਣਾ। ਇਹ ਸਵੇਰੇ 5:30 ਵਜੇ ਨਾ ਇਹ ਇੱਧਰ ਆਰਮੀ ਦਾ ਕੈਂਟ ਆ, ਉਧਰ ਘੁੰਮਦਾ ਇਹ। ਉਧਰੋਂ ਘੁੰਮਦੇ ਕਿ ਜਦੋਂ ਉਧਰੋਂ ਆਰਮੀ ਨੇ ਮਤਲਬ ਅਟੈਕ ਕੀਤਾ ਇੱਥੇ, ਇੱਧਰੋਂ ਘੁੰਮਦਾ ਘੁੰਮਦਾ ਮੁੜ ਕੇ ਸਾਡੀਆਂ ਕੋਠੀਆਂ ਤੋਂ ਹੋ ਕੇ ਫਿਰ ਇਹ ਪਿੰਡ ਦੇ ਵਿੱਚ ਆ ਗਿਆ। ਇੱਥੇ ਆਣ ਕੇ ਮੁੜ ਕੇ ਆ ਜਗੀਰ ਸਿੰਘ ਫੌਜੀ ਆ, ਇਹਨਾਂ ਦਾ ਸਾਬਕਾ ਫੌਜੀ ਦਾ ਛੋਟਾ ਭਰਾ ਵਾ, ਉਹਦੇ ਘਰ ਆਣ ਕੇ ਡਿੱਗਾ। ਇਹ ਆ ਵੀ ਚਲੋ ਇਹਨਾਂ ਬੜੀ ਦਿਲਵਧੀ ਕੀਤੀ ਆ, ਇਹਨਾਂ ਨੇ ਬਾਲਟੀਆਂ ਨਾਲ ਅੱਗ ਉੱਗ ਬੁਝਾਤੀ ਆ, ਪਰ ਦਿਲਵਧੀ ਕਰਕੇ, ਪਰ ਕਰਨਾ ਨਹੀਂ ਚਾਹੀਦਾ ਕਿਉਂਕਿ 10 ਕਿਲੋ ਵਿਸਫੋਟਕ ਨਾਲ ਪਿਆ ਅਜੇ, ਮਤਲਬ ਉਹ ਚੱਲਿਆ ਨਹੀਂਗਾ। ਪਰ ਫਿਰ ਸਾਡੇ ਫਿਰ ਵੀ ਪੰਜਾਬੀਆਂ ਦੀ ਹਕੀਕਤ ਹੈ ਵੀ ਜਿਹੜਾ ਅਜੇ ਉਹਨੂੰ ਸਾਂਭ ਲੈਣਾ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੋਵੇ ਆ। ਇਹ ਕਰਕੇ ਹੁਣ ਅਜੇ ਆਰਮੀ ਆਉਣ ਡਈ ਆ ਤੇ ਉਹਨੂੰ ਚੁੱਕ ਕੇ ਖੜੂਗੀ, ਫਿਰ ਪਤਾ ਲੱਗੂ।
ਕੀ ਲੱਗਦਾ ਵੀ ਪਾਕਿਸਤਾਨ ਜਿਹੜਾ ਵਾ ਬਾਰ-ਬਾਰ ਜਿਹੜਾ ਇਸ ਤਰ੍ਹਾਂ ਡਰੋਨ ਨਾਲ ਹਮਲੇ ਕਰਦਾ ਵਾ, ਜਿਵੇਂ ਵਿਸਫੋਟਕ ਚੀਜ਼ਾਂ ਬਣ ਕੇ ਭੇਜਦਾ ਵਾ, ਕਿਤੇ ਕਿਤੇ ਉਹਦੀਆਂ ਨਾਕਾਮ ਜਿਹੜੀ ਕੋਸ਼ਿਸ਼ਾਂ ਵਾ ਜਿਹੜੀਆਂ ਏਅਰ ਫੋਰਸ ਵੱਲੋਂ ਜਿਹੜੀਆਂ ਵਾ ਤਬਾਹ ਕਰ ਦਿੱਤੀਆਂ ਵਾ। ਜਿਵੇਂ ਤੁਸੀਂ ਦੱਸਿਆ ਵੀ ਲਾਗੇ ਹੀ ਆਰਮੀ ਕੈਂਟ ਆ, ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਆਪਣੇ ਜਿਹੜੇ ਏਅਰ ਫੋਰਸ ਵੱਲੋਂ ਜਿਹੜਾ ਉਹਨੂੰ ਮਾਰ ਕੇ ਜਿਹੜਾ ਧਵਸਤ ਕਰ ਦਿੱਤਾ ਗਿਆ ਅਤੇ ਉਹ ਘੁੰਮਦਾ ਘੁੰਮਦਾ ਜਿਹੜਾ ਇੱਥੇ ਆ ਕੇ ਡਿੱਗ ਪਿਆ ਵਾ। ਰੱਬ ਨਾ ਕਰੇ ਕਿਤੇ ਆਰਮੀ ਫੋਰਸ ਡਿੱਗ ਪੈਂਦਾ, ਕੀ ਲੱਗਦਾ ਸੀ ਵੱਡਾ ਹਾਦਸਾ ਹੋ ਜਾਣਾ ਸੀ?
ਬਹੁਤ ਵੱਡਾ ਹਾਦਸਾ, ਕਿਉਂਕਿ ਆਰਮੀ ਦਾ ਕੈਂਟ ਬਹੁਤ ਤਗੜਾ ਜੀ, ਇੱਥੇ ਬਹੁਤ ਜ਼ਿਆਦਾ ਮਤਲਬ ਅਮਿਊਨੀਸ਼ਨ, ਹਰ ਇੱਕ ਚੀਜ਼ ਇੱਥੇ ਹੈਗੀ, ਆਰਮੀ ਬਹੁਤ ਆ ਤੇ ਹੋ ਸਕਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਜੇ ਮਤਲਬ ਚੱਲ ਜਾਂਦਾ ਤੇ। ਪਰ ਆਰਮੀ ਨੇ ਬਹੁਤ ਵੱਡੀ ਇਹ ਮਤਲਬ ਕੀਤੀ, ਕਾਮਯਾਬੀ ਕੀਤੀ ਆ, ਰਿਸਕ ਲਿਆ ਜਿਹੜਾ ਇਹਨਾਂ ਨੇ ਉਧਰੋਂ ਮਤਲਬ ਗੰਨਾਂ ਦੇ ਏਅਰ ਗੰਨਾਂ ਨਾਲ ਤੋੜ ਕੇ ਘੁਮਾ ਕੇ ਇੱਧਰ ਨੂੰ ਮੂੰਹ ਮੋੜਤਾ ਇਹਦਾ।
ਰਿਸਕ ਲਿਆ ਉਹਨਾਂ ਨੇ, ਗੰਨਾ ਨਾਲ ਸੁੱਟਿਆ ਵਾ।
ਮੈਨੂੰ ਦੱਸੋ ਵੀ ਖਾਸ ਕਰਕੇ ਪੰਜਾਬ ਨੂੰ ਕਿਉਂ ਟਾਰਗੇਟ ਬਣਾਇਆ ਜਾ ਰਿਹਾ? ਕੱਲ੍ਹ ਰਾਤ ਦੀਆਂ ਜਿਹੜੀਆਂ ਅਸੀਂ ਵੇਖਣ ਨੂੰ ਮਿਲਦੀਆਂ, ਰਾਤ ਨੂੰ ਧਮਾਕੇ ਹੋ ਰਹੇ ਨੇ। ਸਵੇਰ ਦੀ ਗੱਲ ਕਰੀਏ, ਸਵੇਰ ਦੇ ਵੀ 5:30 ਵਜੇ ਜਿਹੜੇ ਤੜਕੇ ਦਿਨ ਚੜ੍ਹਦਾ ਤੇ ਉਸੇ ਵੇਲੇ ਜਿਹੜੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਪੰਜਾਬ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖੋ ਜੀ, ਇੱਕ ਪੰਜਾਬ ਹੀ ਆ, ਪੰਜਾਬੀ ਆ ਜਿਹੜਾ ਅੜਦਾ, ਉਹ ਤੇ ਆਂਹਦੇ ਤੁਸੀਂ ਪੰਜਾਬੀ ਹੋ ਕੇ ਸਾਈਡ ਤੇ, ਅਸੀਂ ਗੰਗਾ ਤੋਂ ਪਾਰ ਪਹੁੰਚਾਵਾਂਗੇ, ਪਰ ਸਾਡੇ ਤੋਂ ਗਾਂਹ ਲੰਘਣਗੇ ਤਾਂ ਹੀ ਪਹੁੰਚਾਉਣਗੇ ਨਾ, ਅਗਲੇ ਬੰਨੇ ਖੜ੍ਹੇ ਅਸੀਂ ਛਾਤੀਆਂ ਡਾਹ ਕੇ।
ਸਹੀ ਗੱਲ ਆ, ਤਾਂ ਹੀ ਬਚਾਉਣਗੇ।
ਇਹ ਕਰਕੇ ਪੰਜਾਬ ਨੂੰ ਤਾਂ ਟਾਰਗੇਟ ਕਰਦਾ ਵੀ ਪੰਜਾਬ ਨੂੰ ਕਮਜ਼ੋਰ ਕਰ ਦਈਏ, ਪਰ ਸਾਡਾ ਤਾਂ ਇੱਕ ਸਵਾ ਸਵਾ ਲੱਖ ਨਾਲ ਇੱਕ ਲੜ ਗਿਆ ਤੇ ਇਹ ਕੀ ਚੀਜ਼ ਆ?
ਬਿਲਕੁਲ ਜੀ, ਪਰ ਕੀ ਲੱਗਦਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਵਾ, ਲੋਕਾਂ ਦੇ ਮਨਾਂ 'ਚ ਕੋਈ ਡਰ ਦਾ ਮਾਹੌਲ ਹੈਗਾ, ਦਹਿਸ਼ਤ ਦਾ ਮਾਹੌਲ ਹੈਗਾ ਇਸ ਚੀਜ਼ ਨੂੰ ਲੈ ਕੇ?
ਵੇਖੋ ਜੀ, ਅਸੀਂ ਸਾਰੀਆਂ ਜੰਗਾਂ ਹੰਢਾਈਆਂ, 65 ਹੰਢਾਈ, 71 ਅਸੀਂ ਹੰਢਾਈ, 84 ਅਸੀਂ ਹੰਢਾਈ, ਸਾਨੂੰ ਕੋਈ ਡਰ ਨਹੀਂ। ਸਾਡੇ ਬੱਚੇ, ਸਾਡੇ ਮੁੰਡੇ ਸਾਰੇ ਦਲੇਰ ਆ, ਕੋਈ ਇਹੋ ਜਿਹੀ ਸਹਿਮ ਵਾਲਾ ਗੱਲ ਨਹੀਂ ਹੈਗੀ। ਕੋਈ ਸਾਡੇ ਵਡਾਲੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਡਰ ਦਾ ਸਹਿਮ ਨਹੀਂ ਹੈ ਨਹੀਂ।
ਮੈਨੂੰ ਦੱਸੋ ਵੀ ਖਾਸ ਕਰਕੇ ਬਟਾਲੇ ਦੀ ਅਲੱਗ ਅਲੱਗ ਗੱਲ ਕਰੀਏ, ਹੋਰ ਇਸ ਇਲਾਕੇ ਦੇ ਕਿੱਥੇ ਕਿੱਥੇ ਲਾਗੇ ਲਾਗੇ ਜਿਹੜੇ ਨੇ ਵਿਸਫੋਟ ਹੋਏ ਨੇ ਜਾਂ ਕਿੱਥੇ ਕਿੱਥੇ ਡਰੋਨ ਹਮਲੇ ਹੋਏ ਨੇ ਇਲਾਕੇ 'ਚ?
ਇੱਥੇ ਸਾਨੂੰ ਇਹ ਪਤਾ ਲੱਗਾ ਵੀ ਆਹ ਰਡਾਲੇ ਪਿੰਡ ਇੱਕ ਡਿੱਗਾ, ਇੱਕ ਪਰਾਂ ਫਤਿਹਗੜ੍ਹ ਚੂੜੀਆਂ ਲੱਗੇ ਪੰਧੇਰ ਪਿੰਡ ਆ, ਇੱਕ ਉੱਥੇ ਵੀ ਡਰੋਨ ਡਿੱਗਾ, ਮਜ਼ਾਇਲ ਡਿੱਗੀ ਆ। ਮਤਲਬ ਕਾਫੀ ਥਾਵਾਂ 'ਤੇ ਇਹ ਡਏ ਕੋਸ਼ਿਸ਼ਾਂ ਕਰਨ, ਪਰ ਇਹਨਾਂ ਦੀ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਣਗੀਆਂ, ਨਾਕਾਮ ਹੀ ਹੋਣਗੀਆਂ। ਹਾਂ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਕਹਿਣਾ ਵੀ ਪੰਜਾਬੀ ਜਿਹੜੇ ਨੇ ਦਲੇਰ ਹੁੰਦੇ ਨੇ, ਕਦੀ ਕਿਸੇ ਨੂੰ ਇਸ ਤਰ੍ਹਾਂ ਡਰਦੇ ਨਹੀਂ ਹੈ। ਜਿੰਨਾ ਮਰਜ਼ੀ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਏ, ਨਹੀਂ ਤੇ ਵੱਡਾ ਜਿਹੜਾ ਉਸਨੂੰ ਮੂੰਹ ਦੀ ਖਾਣੀ ਪਊਗੀ। ਗੱਲਬਾਤ ਕਰਾਂਗੇ ਜਿਨ੍ਹਾਂ ਦੇ ਹਵੇਲੀ ਵਿੱਚ ਡਿੱਗਾ ਵਾ, ਉਹ ਵੀ ਸਰਦਾਰ ਜੀ ਨਾਲ ਨੇ। ਸਰਦਾਰ ਜੀ, ਕੀ ਨਾਂ, ਕੀ ਸਵੇਰੇ ਕਿੰਨੇ ਕੁ ਵਜੇ ਦਾ ਜਿਹੜਾ ਮਾਹੌਲ ਦੇਖਿਆ ਤੁਸੀਂ ਬਾਰਡਰ ਵਾਲੇ ਪਾਸੋਂ, ਕੀ ਦੇਖਿਆ, ਕੋਈ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜਾਏ।
ਮੇਰਾ ਨਾਮ ਜਗੀਰ ਸਿੰਘ ਫੌਜੀ ਆ।
ਹਾਂ।
ਇਹ ਕਰੀਬ 5:30 ਵਜੇ ਅਸੀਂ ਗੁਰਦੁਆਰੇ ਬੈਠੇ ਹਾਂ। ਉਸ ਟਾਈਮ ਇੱਧਰੋਂ ਆਇਆ ਤੇ ਇਹਦੇ ਮਗਰ ਅੱਗ ਬੜੀ ਵਗਣ ਡਈ ਸੀ ਤੇ ਇੱਕਦਮ ਉੱਥੋਂ ਆਣ ਕੇ ਤੇ ਇੱਥੇ ਡਿੱਗ ਪਿਆ ਆਣ ਕੇ।
ਅੱਛਾ।
ਤੇ ਉਹ ਘਰ ਵਾਲਿਆਂ ਨੇ ਦਵਾ ਦਵ ਚ ਬੱਚਾ ਭਰਿਆ ਸੀ, ਉੱਤੇ ਦਵਾ ਪਾਣੀ ਸੁੱਟਣ ਦੀ ਕੋਸ਼ਿਸ਼ ਕੀਤੀ, ਪੂਰਾ ਵੀ ਬੁਝਾਇਆ ਉਹਨੂੰ, ਨਹੀਂ ਤੇ ਲਾਗੇ ਤੂੜੀ ਮੱਝਾਂ ਸੀ, ਜੇ ਉਹ ਬੰਬ ਚੱਲ ਜਾਂਦੇ ਤੇ ਉਹ ਬਹੁਤ ਤਗੜਾ ਨੁਕਸਾਨ ਹੋਣਾ ਸੀ ਪਿੰਡ ਦਾ।
ਮੈਨੂੰ ਇਸ ਵੀ ਰਾਤ ਦੇ ਕੀ ਹਾਲਾਤ ਨੇ? ਕਹਿੰਦੇ ਵੀ ਰਾਤ ਨੂੰ ਵੀ ਧਮਾਕੇ ਦੀ ਆਵਾਜ਼ ਸੁਣੀ ਗਈ ਹੈ। ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਦੀ ਲਾਈਟਾਂ ਵਗੈਰਾ ਰਾਤ ਨੂੰ ਵੇਖੀਆਂ ਗਈਆਂ?
ਰਾਤ ਵੀ ਇਹ ਕਰੀਬ 8:30 9 ਵਜੇ ਤੋਂ ਬਾਅਦ ਸ਼ੁਰੂ ਹੋ ਗਿਆ ਕੰਮ ਇਹ, ਤੇ ਦਿਨ ਚੜ੍ਹਦੇ ਤੱਕ ਇਹ ਫਾਇਰਿੰਗ ਹੁੰਦੀ ਰਹੀ ਆ।
ਹੁੰਦੀ ਹੈ।
ਹਾਂ।
ਸਾਰੀ ਰਾਤ ਹੀ ਚੱਲਦਾ ਰਿਹਾ।
ਜਿਹੜੀ ਜ਼ਿਆਦੀ ਆ ਉਹ ਭਾਜੀ ਹੋਈ ਆ, ਜਿਹੜੀ ਜ਼ਿਆਦੀ ਫਾਇਰਿੰਗ ਹੋਈ ਆ ਨਾ, ਉਹ ਹੋਈ ਆ ਆਪਣੀ 12-1 ਵਜੇ ਤੋਂ ਬਾਅਦ ਚ।
ਹਾਂਜੀ, ਬਾਅਦ 'ਚ ਹੋਈ ਆ।
ਅਸੀਂ ਕੋਠੇ 'ਤੇ ਚੜ੍ਹ ਕੇ ਵੇਖਣ ਡਏ ਤੇ ਜਿਹੜੀਆਂ ਗੋਲੀਆਂ ਨਾ ਉਹ ਜਗਦੀਆਂ ਐਂ ਜਾਂਦੀਆਂ ਜਿੱਦਾਂ ਬਰਿੰਟ ਨਹੀਂ ਜੰਗਦੇ, ਇਸ ਤਰ੍ਹਾਂ ਜਾਂਦੇ। ਤੇ ਅਸੀਂ ਸਾਰੇ ਜਾਣੇ ਕੋਠਿਆਂ 'ਤੇ ਚੜ੍ਹ ਕੇ ਵੀ ਵੇਖੀਏ, ਕੋਈ ਗੱਲਬਾਤ ਨਹੀਂ ਆ। ਉਹ ਫਿਰ ਤੜਕੇ ਜੇ ਜਦੋਂ ਟਾਈਮ ਦੇ ਹਿਸਾਬ ਦੇ ਨਾਲ ਜਦੋਂ ਇਹ ਡਰੋਨ ਆਇਆ ਨਾ, ਇਹ ਛਾਉਣੀ ਵੱਲੋਂ ਆਇਆ, ਉਦੋਂ ਇਹਦੀ ਇੰਨੀ ਆਵਾਜ਼ ਨਹੀਂ ਹੈਗੀ। ਪਰ ਜਦੋਂ ਇਹਨਾਂ ਨੇ ਸ਼ੂਟ ਕੀਤਾ ਨਾ ਆਰਮੀ ਨੇ, ਉਦੋਂ ਇੱਕਦਮ ਮੇਰੀ ਇੰਨੀ ਕੁ ਜ਼ਿਆਦਾ ਆਵਾਜ਼ ਹੋ ਗਈ ਵੀ ਜਿਹੜੇ ਸਾਡੇ ਬੱਚੇ ਸੁੱਤੇ ਨਾ, ਉਹ ਵੀ ਬੁੜਕ ਬੁੜਕ ਕੇ ਉੱਠੇ ਆ। ਫਿਰ ਅਸੀਂ ਵੇਖਿਆ ਵੀ ਇਹ ਡਿੱਗਾ ਕਿਸ ਤਰ੍ਹਾਂ ਵਾ। ਜਦੋਂ ਇੱਥੇ ਆ ਕੇ ਡਿੱਗਾ ਨਾ, ਤੇ ਹਿਸਾਬ ਲਾ ਲਓ ਵੀ ਕਿੱਥੋਂ ਮਰਜ਼ੀ ਤੁਸੀਂ ਕਿਲੋਮੀਟਰ ਤੱਕ ਤੁਸੀਂ ਕੋਠੇ 'ਤੇ ਚੜ੍ਹ ਕੇ ਵੇਖ ਸਕਦੇ ਵੀ ਤੋਂ ਲਾਟਾਂ ਨਿਕਲਣੀਆਂ।
ਤੇ ਮੈਨੂੰ ਇਸ ਵੀ ਗੱਲ ਕਰੀਏ, ਡਰੋਨ ਵੀ ਨਾਲ ਹੈਗਾ ਕਿ ਕੋਈ ਵਿਸਫੋਟਕ ਚੀਜ਼ ਇਹ ਨਾਲ ਕਿਸ ਤਰ੍ਹਾਂ ਦੀ ਆ, ਤੇ ਵਜਨ ਕਿੰਨਾ ਕੁ ਹੈਗਾ ਲੱਗਦਾ ਤੁਹਾਨੂੰ ਇਹਦਾ?
ਇਹਦੇ ਨਾਲ ਸੁੱਟ ਕੇ ਵਜਨ ਭਾਜੀ ਕਮ ਸੇ ਕਮ ਜ਼ਿਆਦਾ ਨਹੀਂ ਤੇ 30 ਹੈਂ 25-30 ਕਿਲੋ ਹੋਊਗਾ। 25-30 ਕਿਲੋ ਵਜਨ ਇਹਦਾ ਨਾਲ, ਤੇ ਕਮ ਸੇ ਕਮ ਜਿਹੜੇ ਵਿਸਫੋਟਕ ਪਦਾਰਥ ਨੇ ਉਹ ਆ ਜਿਹੜੇ ਲੰਮੇ ਆ ਤੇ ਨਾਲ ਮੋਟੇ ਜਿਸ ਤਰ੍ਹਾਂ ਪਾਈਪ ਨੂਮਾ ਹੁੰਦੇ ਆ, ਇਹੋ ਜਿਹੇ ਆ। ਉਹ ਹੁਣ ਬੰਬ ਡਿਫਿਊਜ਼ ਵਾਲਾ ਦਸਤਾ ਆਊਗਾ ਤੇ ਉਹ ਡਿਫਿਊਜ਼ ਕਰਨਗੇ ਤੇ ਫਿਰ ਚੱਕਣਗੇ। ਬਾਕੀ ਚੱਕਰ ਇਹੋ ਹੀ ਆ ਵੀ ਇਹ ਡਰੋਨ ਜਿਹੜਾ ਵੈਸੇ ਇਹਨੇ ਉਚਾਈ ਫੜ ਲੈਣੀ ਸੀ, ਜੇ ਆਰਮੀ ਵਾਲੇ ਸ਼ੂਟ ਨਾ ਕਰਦੇ ਤੇ ਫਿਰ ਇਹਨੇ ਆਪਣੇ ਟਿਕਾਣੇ ਪਹੁੰਚ ਜਾਣਾ ਸੀ ਫੌਜ ਕੋਲ। ਉੱਥੇ ਜਾ ਕੇ ਕੀਤਾ ਇਹਨੇ ਕਿਹੜੇ ਥਾਂ ਡਿਫਿਊਜ਼ ਕਰਨਾ ਸੀ ਆਪਣਾ ਹਮਲਾ ਜਾਂ ਕਿੱਥੇ ਨਹੀਂ। ਪਰ ਇਹਦੀ ਜਦੋਂ ਇਹਨੂੰ ਗੋਲੀ ਵੱਜੀ ਆ ਨਾ, ਇਹਦੀ ਅੱਧੀ ਤਾਕਤ ਮੁੱਕ ਗਈ ਆ।
ਕੀ ਲੱਗਦਾ ਵੀ ਆਰਮੀ ਕਰਕੇ ਅਸੀਂ ਬਚੇ ਹਾਂ, ਏਅਰਫੋਰਸ ਕਰਕੇ ਬਚੇ ਹਾਂ?
ਆਰਮੀ
ਜਿਸ ਤਰ੍ਹਾਂ ਪਾਕਿਸਤਾਨ ਬਾਰ-ਬਾਰ ਹਮਲੇ ਕਰ ਰਿਹਾ, ਬਾਰ-ਬਾਰ ਜਿਹੜੀਆਂ ਡਰੋਨ ਹਮਲਾ ਕਰ ਰਿਹਾ, ਵਿਸਫੋਟ ਸੁੱਟ ਰਿਹਾ, ਜੇਕਰ ਏਅਰਫੋਰਸ ਨਾ ਆਰਮੀ ਹੁੰਦੀ ਤੇ ਸ਼ਾਇਦ ਸਾਡੇ ਤੇ ਜੀਣਾ ਮੁਸ਼ਕਲ ਹੋ ਜਾਂਦਾ ਪੰਜਾਬ ਵਾਸਤੇ।
ਹਾਂਜੀ ਸਰ, ਇਹ ਤੇ ਗੱਲ ਪੱਕੀ ਹੈ ਜੀ। ਜੇ ਆਰਮੀ ਨਾ ਹੁੰਦੀ ਫਿਰ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ। ਆਰਮੀ ਨੇ ਜਦੋਂ ਵੇਖਿਆ ਵੀ ਇਹ ਡਰੋਨ ਆਉਣ ਡਿਆ ਵਾ, ਆਰਮੀ ਨੇ ਉਸੇ ਵੇਲੇ ਐਕਸ਼ਨ ਲਿਆ ਤੇ ਇਹਨਾਂ ਨੇ ਗੋਲੀਆਂ ਮਾਰ ਕੇ ਥੱਲੇ ਸੁੱਟ ਲਿਆ। ਕਿਉਂ ਡਰੋਨ ਦਾ ਇੱਕ ਵੀ ਮਤਲਬ ਪੁਰਜਾ ਖਰਾਬ ਹੋ ਜੇ ਨਾ, ਇਹ ਉਦੋਂ ਗਤੀ ਉਹਦੀ ਇਹਦੀ ਘੱਟ ਜਾਂਦੀ ਆ। ਫੇਰ ਕੀ ਪਤਾ ਹੁਣ ਇਹਦਾ ਇੱਕ ਮਤਲਬ ਖੰਭ ਹੀ ਨਹੀਂ ਉਡਾਤਾ ਇਹਨਾਂ ਨੇ। ਜਦੋਂ ਖੰਭ ਉੱਡਦਾ ਫਿਰ ਇਹ ਡਿੱਗਦਾ ਡਿੱਗਦਾ ਇਹਦੇ ਵਿੱਚੋਂ ਇੰਨੀ ਕੁ ਜ਼ਿਆਦਾ ਭਿਆਨਕ ਆਵਾਜ਼ ਆਈ ਆ ਨਾ, ਸਾਰਾ ਏਰੀਆ ਜਾਣਦਾ, ਕਿਸੇ ਨੂੰ ਪੁੱਛ ਲਓ ਵੀ ਹਿਸਾਬ ਨਾਲ ਨਿਆਣੇ ਉਠਾਉਣ ਵਾਲੀ ਆਵਾਜ਼ ਆਈ ਜਿਹੜੀ ਇਹਦੀ ਆਵਾਜ਼ ਆਈ ਆ।
ਮੇਰੇ ਉਸ ਵੀ ਰਾਤ ਦੀ ਗੱਲ ਕਰੀਏ, ਜਿਵੇਂ ਰਾਤ 9 ਵਜੇ ਦੇ ਸਮਾਂ ਲਾਈਟ ਚਲ ਗਈ ਸੀ, ਬਲੈਕ ਆਊਟ ਮੋਗਲਰ ਹੋ ਗਿਆ ਸੀ, ਉਸ ਤੋਂ ਬਾਅਦ ਇੱਕਦਮ ਜਦੋਂ ਇੱਧਰੋਂ ਪਾਸਿਓਂ ਕਿੰਨੀਆਂ ਕੁ ਲਾਈਟਾਂ ਆਉਂਦੀਆਂ ਨੇ, ਕਿੰਨੇ ਕੁ ਜਿਹੜੇ ਨੇ ਵੇਖਣ ਨੂੰ ਮਿਲਦੀ ਚੀਜ਼ ਨੂੰ?
ਮੋਕ ਡਰਿਲ ਹੋਈ ਆ। ਬਹੁਤ ਜ਼ਿਆਦਾ ਭਾਜੀ ਲੋਕੀ ਕੋਠਿਆਂ 'ਤੇ ਚੜ੍ਹੇ, ਇਹ ਤੇ ਵੇਖਣ ਹੀ ਵਾਲਾ ਸੀ ਵੀ ਹਿਸਾਬ ਨਾਲ ਇਸ ਤਰ੍ਹਾਂ ਜਿਸ ਤਰ੍ਹਾਂ ਦੀਵਾਲੀ 'ਤੇ ਆਤਿਸ਼ਬਾਜ਼ੀ ਨਹੀਂ ਚੱਲਦੀ, ਇਹਦੇ ਹਿਸਾਬ ਨਾਲ ਉੱਥੋਂ ਗੋਲੀ ਬਰੂਦ ਚੱਲਣ ਡਿਆ ਸੀ ਤੇ ਇਧਰੋਂ ਬੜਾ ਜ਼ਿਆਦਾ ਜਵਾਬ ਦੇਣ ਡਿਆ ਤੇ ਪਰ ਇਹ ਘੁੰਮ ਘੁੰਮ ਕੇ ਚੀਜ਼ਾਂ ਇਧਰੋਂ ਹੀ ਨੂੰ ਆਉਂਦੀਆਂ ਜਿਹੜੀਆਂ ਆਉਂਦੀਆਂ ਸੀ।
ਪਰ ਕੀ ਲੱਗਦਾ, ਤੁਸੀਂ ਵੀ ਪਿੰਡ ਵਾਸੀ ਹੋ, ਤੁਹਾਡੇ ਲਾਗੇ ਬਾਰਡਰ ਪੈਂਦਾ ਏਰੀਆ, ਕੀ ਲੱਗਦਾ ਵੀ ਜੰਗ ਹੋਣੀ ਚਾਹੀਦੀ ਹੈ? ਕੋਈ ਜੰਗ ਮਸਲੇ ਦਾ ਹੱਲ ਹੈਗਾ ਵਾ?
ਨਹੀਂ ਜੀ, ਜੰਗ ਮਸਲੇ ਦਾ ਹੱਲ ਨਹੀਂ ਹੈਗਾ। ਜੰਗ ਤੇ ਵੇਖੋ ਇਨਸਾਨੀ ਜਿਹੜਾ ਹੈਗਾ ਵਾ ਉਹ ਜ਼ਮੀਨੀ ਤੌਰ ਤੇ ਇਨਸਾਨੀ ਘਾਟਾ ਨੁਕਸਾਨ ਹੈ ਬਹੁਤ ਜ਼ਿਆਦਾ। ਜੰਗ ਨਹੀਂ ਹੋਣੀ ਚਾਹੀਦੀ। ਕੋਈ ਵੀ ਚੀਜ਼ ਆ ਉਹਦਾ ਬੈਠ ਕੇ ਉਹਦਾ ਹੱਲ ਮੁੱਦਾ ਕੱਢਿਆ ਜਾ ਸਕਦਾ ਵਾ। ਹੁਣ ਕੰਮ ਤੇ ਸ਼ੁਰੂ ਹੋਇਆ ਪਹਿਲਗਾਮ ਤੋਂ, ਠੀਕ ਹੈ ਜੀ। ਹੁਣ ਪਹਿਲਗਾਮ ਤੋਂ ਪਹਿਲਾਂ ਜਿਹੜੀਆਂ ਜੇ ਵੇਖਿਆ ਜਾਵੇ ਪੀਐਮ ਮੋਦੀ ਨੇ ਜਾਂ ਜਿੱਦਾਂ ਕਿਸੇ ਨੇ ਵੀ ਰੱਖਿਆ ਮੰਤਰੀ ਨੇ ਜਿਹੜੀਆਂ ਤਿੰਨ ਪੋਸਟਾਂ ਹਟਾਈਆਂ ਗਈਆਂ ਉੱਥੋਂ, ਉਹ ਕਿਸੇ ਕਾਰਨ ਹਟਾਈਆਂ ਗਈਆਂ। ਜੇ ਉਹ ਤਿੰਨ ਪੋਸਟਾਂ ਨਾ ਹਟਾਉਂਦੇ ਤੇ ਪਹਿਲਗਾਮ ਤੇ ਹਮਲਾ ਵੀ ਨਾ ਹੁੰਦਾ। ਉੱਥੋਂ 20 ਕਿਲੋਮੀਟਰ ਸਾਰਾ ਹੈਗਾ ਵਾ ਬਾਰਡਰ, ਠੀਕ ਆ। ਜੇ ਕੋਈ ਐਡਾ ਤਗੜਾ ਫਿੱਟ ਬੰਦਾ ਜਿਹੜਾ 20 ਕਿਲੋਮੀਟਰ ਹਮਲਾ ਕਰਕੇ ਵਾਪਸ ਚੱਲ ਜੇ, ਇਹ ਕੰਮ ਹੋਗਾ ਨਹੀਂ ਆ। ਕਸ਼ਮੀਰ ਦੇ ਬੰਦੇ ਵਿੱਚ ਹੈਗੇ ਨਹੀਂ ਗੇ। ਗੱਲ ਇਹੋ ਹੀ ਆ ਵੀ ਜਿਹੜੀ ਕੀ ਨਾਲ ਦਾ ਇਹ ਗੱਲ ਇਹੋ ਹੀ ਆ, ਇਹ ਕੰਮ ਸਾਰਾ ਰਲ ਮਿਲ ਕੇ ਅੰਦਰੋਂ ਹੀ ਹੋਇਆ।
ਬਿਲਕੁਲ ਜੀ, ਬਿਲਕੁਲ।
ਜੇ ਇਹਨਾਂ ਨੇ ਜਾਣੀ ਕਿ ਇਹ ਪੋਸਟਾਂ ਨਾ ਹਟਾਉਂਦੇ ਤੇ ਫਿਰ ਤੇ ਭਾਜੀ ਹੁਣ ਜਿਸ ਤਰ੍ਹਾਂ ਇਹਨਾਂ ਨੇ ਉਹ ਕਾਰਵਾਈ ਕਰਕੇ ਸੁੱਟ ਲਿਆ ਉਸੇ ਵੇਲੇ, ਉਸੇ ਵੇਲੇ ਭਾਜੀ ਇਹ ਉਹਨਾਂ ਨੇ ਵੀ ਹਮਲਾ ਕਰਨਾ ਸੀ। ਫੌਜ ਦੀ ਵਰਦੀ ਦੇ ਵਿੱਚ ਹੀ ਉਹ ਬੰਦੇ। ਬਸ ਇਹ।
ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਜ਼ਰੂਰ ਸਾਂਝੀ ਕਰ ਦਾਂਗੇ। ਇਸ ਹਵੇਲੀ ਵਿੱਚ ਜਿਹੜੀ ਹੈ ਕਿ ਵਿਸਫੋਟਕ ਹੋਏ ਨੇ, ਇਸ ਹਵੇਲੀ ਵਿੱਚ ਜਿਹੜਾ ਕਿ ਉਹ ਵਿਸਫੋਟਕ ਜਿਹੜਾ ਨੁਮਾ ਚੀਜ਼ ਆ, ਖਾਸ ਕਰਕੇ ਜਿਹੜੇ ਡਰੋਨ ਕਹਿੰਦੇ ਆ, ਉਹ ਡਿੱਗਾ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਜ਼ਰੂਰ ਵਿਖਾਵਾਂਗੇ। ਪੰਜਾਬ ਪੁਲਿਸ ਵੀ ਬਾਹਰ ਪਹਿਰੇ ਤੇ, ਖਾਸ ਕਰਕੇ ਆਰਮੀ ਜਿਹੜੀ ਆ ਉਹ ਵੀ ਜਿਹੜੀ ਆ ਗਈ। ਤੁਸੀਂ ਦੇਖ ਸਕਦੇ ਹੋ ਆਰਮੀ ਵੱਲੋਂ ਵੀ ਪੂਰਾ ਪਹਿਰਾ ਦਿੱਤਾ ਜਾ ਰਿਹਾ ਵਾ ਅਤੇ ਵਿਸਫੋਟਕ ਨਾਮਾ ਜਿਹੜੀ ਚੀਜ਼ ਹੈ ਇਸ ਹਵੇਲੀ ਵਿੱਚ ਵੀ ਆ। ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ, ਨਹੀਂ ਤੇ ਅੰਦਰ ਜਾ ਕੇ ਤੁਹਾਨੂੰ ਹਾਲਾਤ ਜ਼ਰੂਰ ਦਿਖਾਵਾਂਗੇ ਇਸ ਚੀਜ਼ ਦੇ। ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੀ ਆ ਵਿਸਫੋਟਕ ਜਿਹੜੀ ਚੀਜ਼ ਲੱਗੀ ਹੋਈ ਆ। ਪੁਲਿਸ ਤੇ ਆਰਮੀ ਮੌਕੇ ਤੇ ਪਹੁੰਚ ਗਈ ਆ, ਵੱਡੇ ਅਧਿਕਾਰੀ ਜਿਹੜੇ ਪਹੁੰਚ ਗਏ ਨੇ ਅਤੇ ਪਿੰਡ ਵਿੱਚ ਜਿਹੜਾ ਕਿ ਸਹਿਮ ਦਾ ਮਾਹੌਲ ਵੀ ਆ। ਪਰ ਖਾਸ ਕਰਕੇ ਬਾਰਡਰ ਏਰੀਆ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਵੀ ਬਾਰਡਰ ਏਰੀਏ ਦੇ ਲੋਕ ਜਿਹੜੇ ਨੇ ਹਮੇਸ਼ਾ ਜੰਗਾਂ ਵਿੱਚ ਹੀ ਜੰਮੇ ਪਲੇ ਨੇ, ਜੰਗਾਂ ਵਿੱਚ ਹੀ ਇਹਨਾਂ ਨੇ ਜਿਹੜੀਆਂ ਦੇਖੀਆਂ ਨੇ, ਉਹਨਾਂ ਵਾਸਤੇ ਕੋਈ ਡਰ ਦਾ ਮਾਹੌਲ ਨਹੀਂ ਆ। ਪਰ ਕਿਤੇ ਕਿਤੇ ਪਾਕਿਸਤਾਨ ਵਾਸਤੇ ਜਿਹੜੀ ਕਿ ਬਹੁਤੀ ਵਧੀਆ ਗੱਲ ਨਹੀਂ ਆ, ਜਿਸ ਤਰ੍ਹਾਂ ਇਹ ਹਮਲਾ ਕਰ ਰਿਹਾ ਬਾਰ-ਬਾਰ, ਪੰਜਾਬ ਨੂੰ ਕਿਤੇ ਟਾਰਗੇਟ ਜ਼ਰੂਰ ਬਣਾ ਰਿਹਾ ਵਾ। ਤੇ ਫੌਜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਪਹਿਲੀਆਂ ਜੰਗਾਂ ਲੜੀਆਂ, ਬੜੀਆਂ ਜੰਗਾਂ ਵੇਖੀਆਂ ਨੇ, ਇਸ ਤਰ੍ਹਾਂ ਦੀ ਜੰਗ ਵੇਖੀ ਕਦੀ? ਇਸ ਤਰ੍ਹਾਂ ਮਾਹੌਲ ਦੇਖਿਆ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਪੰਜਾਬ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਹੈ?
ਵੇਖੋ, ਇਹ ਜੰਗ ਨਹੀਂ, ਇਹ ਛੇੜਖਾਨੀਆਂ। ਜੰਗ ਉਹਦੀ ਆਹਮੋ ਸਾਹਮਣੇ, ਜਦ ਸਾਹਮਣੇ ਆਣ ਕੇ ਲੜ ਕੇ ਵੇਖਣ। ਇਹ ਥੋੜਾ ਰਾਤ ਸੁੱਤੇ ਮੈਂ ਕਿਸੇ ਦੇ ਘਰ ਬੰਬ ਸੁੱਟ ਦੋ, ਇਹ ਕੋਈ ਜੰਗ ਥੋੜਾ, ਇਹ ਸ਼ਰਾਰਤ ਆ। ਜੇ ਜੰਗ ਕਰਨੀ ਸਾਡੇ ਬਾਰਡਰ ਤੇ ਆਏ ਆ, ਤੁਸੀਂ ਵੀ ਆ ਜਾਓ, ਫਿਰ ਅਸੀਂ ਵੀ ਆ ਜਾਂਦੇ ਆ। ਅਸੀਂ ਤੇ ਤਿੰਨ ਜੰਗਾਂ ਚਾਰ ਵੇਖੀਆਂ, ਸਾਨੂੰ ਪਤਾ, ਸਾਨੂੰ ਡਰ ਕੋਈ ਨਹੀਂ ਆ। ਬਾਕੀ ਇਹ ਜੰਗ ਨਹੀਂ, ਇਹ ਇੱਕ ਸ਼ਰਾਰਤ ਆ, ਇੱਕ ਬੁਝਦਲੀ ਆ, ਜਿਹੜੇ ਇਹੋ ਜਿਹੇ ਲੋਕਾਂ ਦੇ, ਗਰੀਬ ਬੰਦਿਆਂ ਦੇ, ਜੱਟਾਂ ਦੇ ਘਰ ਆਣ ਕੇ, ਲੋਕਾਂ ਦੇ ਘਰ ਆਣ ਕੇ ਇਹੋ ਜਿਹੇ ਹਥਿਆਰ ਸੁੱਟਣੇ, ਇਹੋ ਜਿਹੇ ਵਿਸਫੋਟ ਸੁੱਟਣੀ।
ਪਰ ਅਸੀਂ ਦੇਖਿਆ ਪਹਿਲਾਂ ਜੰਗ ਹੁੰਦੀ ਸੀ, ਖਾਸ ਕਰਕੇ ਖੁੱਲ੍ਹੇ ਮੈਦਾਨਾਂ 'ਚ ਹੁੰਦੀ ਸੀ, ਹਮੇਸ਼ਾ ਇੱਕ ਦੂਜੇ ਦੇ ਸਾਹਮਣੇ ਆਹਮਣੇ ਸਾਹਮਣੇ ਤੋਪਾਂ ਹੁੰਦੀਆਂ ਸੀ, ਹਮਲੇ ਵਾਰ ਹੁੰਦੇ ਸੀ, ਪਰ ਰਿਹਾਇਸ਼ੀ ਇਲਾਕੇ 'ਚ ਕਦੀ ਵਾਰ ਨਹੀਂ ਕੀਤਾ ਜਾਂਦਾ ਸੀ। ਅਸੀਂ ਦੇਖਿਆ ਹੁਣ ਰਿਹਾਇਸ਼ੀ ਹਮਲੇ ਸਾਡੇ 'ਚ ਵਾਰ ਕੀਤਾ ਜਾ ਰਿਹਾ, ਬਾਰ-ਬਾਰ ਸਾਡੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ। ਕਦੀ ਜਲੰਧਰ, ਲੁਧਿਆਣਾ, ਗੁਰਦਾਸਪੁਰ, ਪਠਾਨਕੋਟ, ਹਰ ਇੱਕ ਇਲਾਕੇ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਸ਼ਹਿਰੀ ਇਲਾਕੇ 'ਚ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੱਲ ਇਹ ਜੇ ਪੰਜਾਬ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ, ਪਰ ਇਹਨਾਂ ਦੇ ਗਲਤ ਸੋਚਣੀ ਆ, ਮਨਸੂਬੇ ਗਲਤ ਆ, ਪਰ ਇਹ ਹੋ ਨਹੀਂ ਸਕਦੇ। ਇਹ ਗੁਰੂ ਦਸਾਂ ਪਾਤਸ਼ਾਹ ਗੁਰੂਆਂ ਦੀ ਧਰਤੀ ਆ, ਇਹਨੂੰ ਬੜੇ ਮਾਰਦੇ ਮਰ ਗਏ, ਉਹ ਮਰ ਗਿਆ, ਪਰ ਇਹ ਖਤਮ ਨਹੀਂ ਹੋਇਆ।
ਬਾਕੀ ਇਹ ਵੀ ਇਹ ਗਲਤ ਸੋਚਣੀ ਹੈ ਪਾਕਿਸਤਾਨ ਦੀ ਵੀ ਜੇ ਸ਼ਾਇਦ ਪੰਜਾਬ ਕਮਜ਼ੋਰ ਕਰਕੇ ਅਸੀਂ ਗਾਂਹ ਲੰਘ ਜਾਂਗੇ। ਗਾਂਹ ਨਹੀਂ ਲੰਘਣ ਦਿੰਦੇ ਇਹਨਾਂ ਨੂੰ, ਇੱਥੇ ਰੱਖਾਂਗੇ, ਤੋਂ ਪਿੱਛੇ ਰੱਖਾਂਗੇ।
ਕੀ ਲੱਗਦਾ ਵੀ ਪੰਜਾਬੀ ਜਿਹੜੇ ਨੇ ਬਹਾਦਰ ਕੌਮ ਆ, ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ, ਪੀੜ ਪੈਂਦੀ ਆ, ਪੰਜਾਬੀ ਹਮੇਸ਼ਾ ਅੱਗੇ ਖੜਦੇ ਨੇ ਖਾਸ ਕਰਕੇ, ਤੇ ਇਹ ਜਿਹੜੀਆਂ ਪਾਕਿਸਤਾਨ ਕੁਝ ਹਰਕਤ ਕਰਦੇ ਨੇ, ਇਹਨਾਂ ਮੂੰਹ ਤੋੜਵਾਂ ਜਵਾਬ ਵੀ ਦਿੰਦੇ ਨੇ।
ਬਿਲਕੁਲ ਦਾਂਗੇ ਜੀ, ਜੇ ਹੋਰ ਗਾਂਹ ਕਰਨਗੇ ਫਿਰ ਉਹ ਤੋਂ ਵੱਧ ਜਵਾਬ ਦਾਂਗੇ। ਅਜੇ ਤੇ ਇਹਨਾਂ ਨੂੰ ਟੇਲਰ ਹੀ ਵਿਖਾਇਆ, ਅਜੇ ਟੇਲਰ ਵਿਖਾਇਆ, ਗਾਂਹ ਵੇਖਾਂਗੇ ਕੀ ਕਰਦੇ ਫਿਰ। ਜੇ ਦੇਣਗੇ, ਅਸੀਂ ਪਹਿਲ ਨਹੀਂ ਕਰਦੇ, ਫਿਰ ਅਸੀਂ ਦੱਸਾਂਗੇ ਕਿ ਛੱਡਦੇ ਨਹੀਂ ਫਿਰ ਬਾਅਦ ਚ। ਹਾਂ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਉਹਨਾਂ ਕਹਿਣਾ ਵੀ ਅਸੀਂ ਪੰਜਾਬੀ ਆ, ਖਾਸ ਕਰਕੇ ਪੰਜਾਬੀ ਇੱਕ ਬਹਾਦਰ ਕੌਮ ਮੰਨੀ ਜਾਂਦੀ ਆ, ਤੇ ਜਦੋਂ ਵੀ ਖਾਸ ਕਰਕੇ ਮਾਝੇ ਵਾਲੇ ਭਾਊ ਜੰਮੇ ਹੈਗੇ ਆ, ਖਾਸ ਕਰਕੇ ਜਦੋਂ ਵੀ ਉਹਨਾਂ ਕਿਹਾ ਵੀ ਖਾਸ ਕਰਕੇ ਇਸ ਦਾ ਜਿਹੜਾ ਅਸੂਲ ਹੁੰਦਾ ਜਾਂ ਜਿਸ ਤਰ੍ਹਾਂ ਜੰਗ ਦਾ ਅਸੂਲ ਆ, ਹਮੇਸ਼ਾ ਰਿਹਾਇਸ਼ੀ ਇਲਾਕੇ ਵਿੱਚ ਵੇਖਣ ਨੂੰ ਮਿਲਦਾ ਨਹੀਂ ਸੀ, ਪਰ ਪਾਕਿਸਤਾਨ ਦੀ ਕੋਈ ਹਰਕਤ ਕਰਕੇ ਤੁਸੀਂ ਦੇਖਿਆ ਰਿਹਾਇਸ਼ੀ ਇਲਾਕੇ 'ਚ ਬਾਰ-ਬਾਰ ਜਿਹੜਾ ਟਾਰਗੇਟ ਕਰ ਰਿਹਾ, ਬਾਰ-ਬਾਰ ਹਮਲੇ ਕਰ ਰਿਹਾ, ਤੇ ਉਹਨਾਂ ਕਿਹਾ ਵੀ ਜਵਾਬੀ ਜਿਹੜਾ ਜਵਾਬ ਜਿਹੜਾ ਦਿੱਤਾ ਜਾਊਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।